ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਹੋਪ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ, ਹਨਾ? ਤੇ ਆਹ ਬੰਦਾ ਕਬਾੜੀਆ ਆਹ ਵੇਖੋ, ਇਹਨੇ ਕਿੰਨਾ ਕਬਾੜ ਜੋੜਿਆ, ਜੋੜ ਜੋੜ ਕੇ। ਆ ਇਹ ਤਾਂ ਖਰਾਦ ਦਾ ਆ।
ਇਹ ਨਹੀਂ ਆ ਕਵਾੜ, ਇਹ ਕਵਾੜ ਤੈਨੂੰ ਮੈਂ
ਚੱਲ ਹੂੰ ਦਿਖਾਓ।
ਗਰਾਰੀ ਫਿੱਟ ਕਰਨ ਚੱਲੇ।
ਆ ਦੇਖੋ ਕਿੰਨਾ ਕਬਾੜ ਜੋੜਿਆ ਇਹਨੇ।
ਹੁਣ ਬਣੂਗਾ ਬਾਰਾਂ ਸੌ ਰੁਪਈਆ।
ਲੈ, ਕੀ ਕਰਨਾ ਹੀ ਬਾਰਾਂ ਉਹਦਾ। ਹੁਣ ਤਾਂ ਤੂੰ ਫੋਨ ਦੀ ਡਿਸਪਲੇ ਵੀ ਨਹੀਂ ਪਵਾਉਣੀ।
ਲਿਆਵਾਂਗੇ, ਉਹ ਕੋਈ ਨਹੀਂ, ਫਿਰ ਲਿਆਵਾਂਗੇ। ਕਮਲਿਆ, ਕਵਾੜ ਹੀ ਕਵਾੜ, ਹੱਥ ਮਾਰ, ਕਵਾੜ ਹੀ ਕਵਾੜ। ਬਸ ਹੁਣ ਖਤਮ, ਹੁਣ ਨਹੀਂ ਪਾਉਣਾ, ਹੁਣ ਲੱਭ ਵੀ ਗਿਆ ਤੇ ਹੁਣ
ਇਹ ਤਾਂ ਜੀ ਕੰਮ ਦੀਆਂ ਚੀਜ਼ਾਂ ਵੀ ਵੇਚੀ ਪਾਈ ਤੁਰਿਆ ਹੁੰਦਾ ਆ। ਪਤਾ ਨਹੀਂ ਕਿਹੋ ਜਿਹਾ ਮੁੰਡਾ, ਇਹਨੂੰ ਕਬਾੜ ਚਾਹੀਦਾ ਬਸ, ਭਾਵੇਂ ਚੱਜ ਦੀ ਚੀਜ਼ ਵੀ ਹੋਵੇ ਉਹ ਵੀ ਕਬਾੜ ਚ। ਰਾਣੇ ਮੈਨੂੰ ਲੱਭਾ ਸੱਠ ਸੱਤਰ ਕਿਲੋ ਦਾ ਕਬਾੜ ਆ ਰਿਹਾ। ਲੈ ਵੀ ਕਬਾੜ ਹੀ ਲੱਭਣ ਡਿਆ, ਕਿੱਡੇ ਜੋਰਾਂ ਸ਼ੋਰਾਂ ਨਾਲ ਲੱਗਾ, ਇੱਕ ਇੱਕ ਇੰਚ ਫਰੋਲਣ। ਰਣਜੀਤ ਪਤਾ ਨਹੀਂ ਕਾਹਤੋਂ ਕਬਾੜਨ ਜੋੜਨ ਡਿਆ ਵਾ ਤੇ ਕਹਿਣ ਡਿਆ ਵਾ ਕਿ ਮੈਂ ਗਿਫਟ ਗਿਫਟ ਤੇਰੇ ਵਾਸਤੇ ਗਿਫਟ ਲਿਆਉਣਾ।
ਕਵਾੜਨ ਜੋੜਨ ਦੇ, ਕਵਾੜਨ ਨਹੀਂ ਜੋੜਦਾ, ਕਵਾੜ ਜੋੜਿਆ ਮੈਂ, ਕਵਾੜ ਕਵਾੜ ਦੀ ਇੱਜ਼ਤ ਕਰਿਆ ਕਰ। ਬਾਰਾਂ ਤੇਰਾਂ ਸੌ
ਕੀ ਪਤਾ ਨਹੀਂ, ਮੈਨੂੰ ਨਹੀਂ ਲੱਗਦਾ ਇਹ ਮੇਰੇ ਵਾਸਤੇ ਕੁਝ ਲਿਆਊਗਾ। ਇਹਨੇ ਆਪ ਦਾ ਵੀ ਸੱਪ ਕੱਢਣਾ ਹੋਣਾ। ਜਾਣਦਾ ਮੈਂ ਤੈਨੂੰ। ਮਸ਼ੀਨ ਤੇ ਇੰਨੀਆਂ ਲਾਈਟਾਂ ਲੱਗੀਆਂ ਨਾ, ਇਹਦਾ ਚਿੱਤ ਨਹੀਂ ਭਰਦਾ ਲਾਈਟਾਂ ਤੋਂ। ਮੈਂ ਹੋਰ ਲਾਈਟਾਂ ਲਾ ਕੇ ਤੇ ਹੋਰ ਲਿ- ਲਿਆਉਣੀਆਂ ਵਾ ਤੇ ਹੋਰ ਲਾਉਣੀਆਂ ਵਾ। ਹੈਂ, ਪਰ ਛੱਤੀ ਤੇ ਚੜ ਜਾ, ਚੱਕ ਲਾ ਆ ਸ਼ੈੱਡ ਵੀ ਚੱਕ ਲਾ
ਪਿਆ ਤੁਹਾਡੇ ਉੱਤੋਂ ਦੋ ਕਿਲੋ ਦੋ ਕਿਲੋ ਕਵਾੜ ਬਣਿਆ ਉੱਤੋਂ ਬਸ, ਬਾਕੀ ਸਾਰੀਆਂ ਕੰਮ ਦੀਆਂ ਚੀਜ਼ਾਂ ਹੀ ਆ।
ਬਸ। ਅੱਛਾ,
ਆਏ ਉਹ ਪ੍ਰੀਤ ਦਾ ਸਟੀਅਰਿੰਗ, ਉਹ ਨਾਟ ਗਿਆਰਾਂ ਦਾ ਸਟੀਅਰਿੰਗ, ਸਾਣ ਦਾ ਅੱਡਾ, ਛਾਨਣਾ, ਸਟਾਵਾਕ ਦੀਆਂ ਜਾਲੀਆਂ, ਸ਼ਟਰ ਖਰਾਬ ਪਿਆ ਪਾਵੇਂ ਵਾਲਾ, ਤੇ ਬਸ ਪੱਖੇ ਪਏ ਆ ਛੱਤਾਂ ਵਾਲੇ, ਲਾਈਟ ਪਈ ਆ।
ਆ ਸ਼ਟਰ ਆਪਣੇ ਨਵੇਂ ਘਰੇ ਕੰਮ ਆਊ। ਹੂੰ ਆ ਲੈ ਪੌੜੀ ਪਈ ਲੈ
ਉਹ ਭਰਾਵਾ, ਮਸ਼ੀਨ ਦੇ ਵੱਲ ਨਾ ਆਇਆ ਕਰ ਤੂੰ, ਇਹਨਾਂ ਦਾ ਮੈਂ ਟੁੱਟਿਆ ਸਮਾਨ ਨਹੀਂ ਕਵਾੜ ਚ ਦਿੰਦਾ।
ਤੂੰ ਵੀ
ਕਵਾੜ ਤਾਂ ਬਹੁਤ ਪਿਆ, ਅਨੁਮਤੀ ਲੈ ਕੇ ਆਪਾਂ ਵੀ ਜੱਕ ਹੀ ਲੈਣਾ ਤੂੰ।
ਆਹੋ ਨਾ, ਇਹਦਾ ਵੀ ਕੀ ਕਰਨਾ ਵੈਸੇ, ਇਹਦਾ ਵੀ ਕੀ ਕਰਨਾ ਹਨਾ।
ਇੱਕ ਆ ਰਿਹਾ, ਇੱਕ ਆ ਰਿਹਾ, ਦੋਵੇਂ ਫਰਾਕ ਦੀਆਂ।
ਇੱਕ ਇੱਕ ਨਟ ਲੱਭਣ ਡਿਆ ਜੀ। ਅਸੀਂ ਕੀ ਆਖੀਏ ਇਹੋ ਜਿਹੇ ਮੁੰਡੇ ਨੂੰ ਜੋ ਘਰ ਦਾ ਸਮਾਨ ਵੇਚਣ ਤੇ ਹੋਇਆ, ਉਹ ਵੀ ਕਬਾੜ ਸੀਗਾ ਵੇਚਦੇ ਆ।
ਲੈ ਯਾਰ, ਆ ਆ ਕਿਹੜੇ
ਲੈ ਇਹਨੂੰ ਤਾਰ ਵੀ ਲੱਭ ਗਈ।
ਵੇਖਾਂਗੇ ਜੇ ਬਾਪੂ ਨੇ ਕਹਿਣਾ ਵੇਖ
ਚੱਲ ਠੀਕ, ਰਹਿਣ ਦੇ ਕਾਹਤੋਂ।
ਰਹਿੰਦੇ ਰਹਿੰਦੇ। ਇਹ ਬਾਈ, ਇਹ ਨਹੀਂ ਗੱਲ ਹੁੰਦੀ। This is a personal. ਆਪਾਂ ਜੋ ਵੀ ਚੀਜ਼ ਲਿਆਉਣੀ ਆ, ਹਾਂ, ਆਹ ਬਣਿਆ ਹੀ
ਮੰਮੀ ਆਂਦੀ ਨਾ ਕਿ ਮੇਰੇ ਝੱਗੇ ਪਾ ਵਲੌਗ ਦੇ ਵਿੱਚ, ਮੈਂ ਨਹੀਂ ਪਾਉਣੇ। ਪਤਾ ਕਿਉਂ ਵ- ਕਰਦੀ ਇੰਜ ਕਿ ਨਾ ਅਹ, ਵੱਡੀ ਟੇਲਰ ਤਾਂ ਚੱਲ ਟੇਲਰ ਤਾਂ ਹੈਗੀ, ਇਹ ਤਾਂ ਗੱਲ ਕਹਿਣਾ ਕਾਹਦੀ ਕੀ ਨਾ।
ਵੱਡੀ ਟੇਲਰ ਹੋਵੇ ਜਦੋਂ
ਮੈਂ ਮੈਂ ਆਨਲਾਈਨ ਪੈਂਟ ਮੰਗਾਈ ਥੋੜੀ ਜਿਹੀ ਖੁੱਲੀ, ਉਹ ਪਰਸੋਂ ਦੀ ਚੌਥੇ ਦੀ ਉਵੇਂ ਢੇੜ ਕੇ ਰੱਖੀ ਵੀ, ਇੱਕ ਤੋਪਾ ਨਹੀਂ ਲਾਇਆ।
ਆ ਵੇ ਲੈ। ਨਹੀਂ, ਹੁਣ ਆ ਕੋਈ ਐਡਾ ਮਾੜਾ ਝੱਗਾ ਜੇ ਮੈਂ ਇੱਥੋਂ ਤੱਕ ਲਾ ਆਇਆ ਫੇਰ।
ਤੇ ਬਾਕੀ ਸਾਰਿਆਂ ਦੇ ਸੂਟ ਸੀ ਜਾਂਦੀ ਆ ਤੇ ਸਾਡੇ ਰੀ ਉਂਝ ਹੀ ਬਸ ਨਹੀਂ ਮੇਰਾ ਟਾਈਮ ਨਹੀਂ ਲੱਗਾ, ਨਹੀਂ ਮੇਰਾ ਇਹ ਨਹੀਂ ਹੋਇਆ।
ਉਹ ਲੋਰਾ ਵੇਖ ਲੋ, ਗਿੱਟਿਆਂ 'ਚ ਵੱਜਦੀਆਂ ਫਿਰਦੀਆਂ ਹੈਂ, ਤੇ ਉਹ ਕਹਿੰਦਾ ਉੱਚੀ ਨਹੀਂ ਕੀਤੀ।
ਆ ਲੋਰਾਂ ਗਿੱਟਿਆਂ 'ਚ ਵੱਜਦੀਆਂ, ਲੋਰਾਂ ਨੂੰ ਤੋਪੇ ਵੀ ਨਹੀਂ ਲਾਉਂਦੇ ਕਿ ਉੱਚੀ ਕਰ ਦਈਏ ਨਾ। ਇਹ ਤਾਂ ਕੋਈ ਗੱਲ ਨਾ ਨਾ ਹੋਈ ਫਿਰ ਮੰਮੀ ਵਾਲੀ।
ਆਹੋ।
ਆ ਫੜ।
ਨਹੀਂ, ਆ ਆ ਮੰਮੀ, ਇਹ ਕਿੰਨਾ ਦੇ ਸੂਟ ਆ ਇਹ?
ਇਹ ਉੱਥੋਂ ਤੇਰੀ ਨਾਨੀ ਵਿਚਾਰੀ ਸਵਾਉਣ ਆਈ ਮੇਰੇ ਕੋਲ।
ਲਾਦੂਗਾ ਤੋਂ ਇੰਨੀ ਦੂਰੋਂ ਸੂਟ ਸੀਨੇ ਆਏ, ਉਹ ਸਿਉਣ ਡਈ ਤੇ ਘਰੇ ਬੈਠੇ ਜਿਹੜੇ ਪੋਤਾ ਉਹਦੇ ਸੂਟ ਨਹੀਂ ਸਿਉਂਦੀ।
ਵਾਹ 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 ਵਾਹ, ਤੇ ਜੇਬ ਚੋਂ ਦੋ ਸੌ ਲਾ ਕੇ ਤੇ ਭਈਏ ਪਵਾ ਦੇ ਜਿੰਨਾ ਦੇ ਸੂਟ ਸੀ। ਮਾਂ ਵੇਰ ਗਏ ਮਾਂ, ਕੋਈ ਫਾਇਦਾ ਨਹੀਂ
ਕੋਈ ਫਾਇਦਾ ਨਹੀਂ ਮੰਮਾ ਤੇਰੀ ਤੋਂ ਦਰਜੀ ਹੋਣ ਦਾ।
ਆ ਤਾਂ ਬਣਾ ਫੋਟੋ।
ਦਰਜੀਆਂ ਦਾ, ਕੋਈ ਫਾਇਦਾ ਨਹੀਂ। ਆ ਸਾਨੂੰ ਦੇ ਤੂੰ।
ਆਹੋ, ਆ ਸਾਨੂੰ ਦੇ, ਅਸੀਂ ਚੀਜੀ ਖਾਵਾਂਗੇ, ਚੀਜੀ ਖਾਵਾਂਗੇ।
ਇਹ ਫਿਰ ਪਾਉਣਾ ਗੱਟੇ 'ਚ, ਗੱਟੇ ਜਗ੍ਹਾ ਹੈਗੀ ਹੈ ਜੀ, ਚੀਜੀ ਖਾਵਾਂਗੇ ਇਹਦੀ ਅਸੀਂ।
ਇਹਨਾਂ ਦੀ ਬਣਾਈ
ਇਹ ਥੋੜੀ ਹੁੰਦਾ ਵੀ ਘਰੇ ਹੀ ਵੜੇ ਰਹੋ।
ਬਈ ਮੰਮੀ ਕੱਪੜੇ ਤਾਂ ਵੈਸੇ ਸੋਹਣੇ ਸੀਂਦੀ ਆ, ਵੇਖ ਲਓ।
ਆ ਵੀ।
ਹਾਂ, ਤੇ ਬਸ ਇਹ ਸੂਟ ਮੈਂ ਉਦੋਂ ਪਾਉਂਗਾ ਜੇ ਘਰ ਮੰਮੀ ਨੇ ਮੇਰਾ ਦੂਸਰਾ ਪੈਂਟ ਸਹੀ ਕੀਤੀ।
ਜੇ ਮੰਮੀ ਸਾਨੂੰ ਦੋ ਹਜ਼ਾਰ ਰੁਪਈਆ ਦਊਗੀ, ਬਸ ਗੱਲ ਮੁੱਕੀ।
ਦੋ ਹਜ਼ਾਰ ਨਹੀਂ, ਚਾਰ ਹਜ਼ਾਰ ਰੁਪਿਆ ਦਊਗੀ ਤੇ
ਹਾਂ, ਇਹ ਪੈਸੇ ਲੱਗਣਗੇ, ਪੈਸੇ ਹੂੰ ਪੈਸੇ।
ਮੰਮੀ ਮੰਨ ਸਾਡੀ ਗੱਲ।
ਆ ਮੰਮੀ, ਢੋਲੀ ਕਿਵੇਂ ਆ?
ਢੋਲੀ ਕਿਵੇਂ ਆ?
ਤੁਸੀਂ ਸਹੀ ਕਿੱਥੇ ਹੋ?
ਆ ਹੁਣ ਜੀ ਰਣਜੀਤ ਨੇ ਲਾ ਲਿਆ ਮਸ਼ੀਨ ਦਾ ਰੈਡੀਏਟਰ ਮੈਨੂੰ ਦੱਸੇ ਬਗੈਰ ਹੀ, ਨਹੀਂ ਤਾਂ ਮੈਂ ਨਾਲ ਲਵਾ ਦੇਣਾ ਸੀ। ਇਹ ਕਰਨਾ ਪੈਣਾ ਆ ਸਾਫ਼, ਹਨਾ? ਇਹ ਸਾਰਾ ਬੰਦ ਹੋ ਜਾਂਦਾ, ਕਿੰਨਾ ਬੰਦ ਹੋਇਆ ਪਿਆ। ਹੁਣ ਇਹਦੇ ਤੇ ਪਾਣੀ ਵਾਧੂ ਵੇਸਟ ਹੋਣਾ। ਕਰੀਏ ਸਾਫ਼ ਹੈ?
ਪਹਿਲਾਂ ਬਲੋਰ ਨਾ ਮਾਰ ਲਈਏ ਲਿਆ ਕੇ।
ਮਾਰ ਲਓ ਜ਼ੋਰ।
ਲਿਆ ਬਲੋਰ ਲਿਆ।
ਹੁਣ ਇਹਨੂੰ ਜੀ ਅਸੀਂ ਸਾਫ਼ ਕਰਦੇ ਆ, ਬਾਅਦ ਚੋਂ ਇਹਨੂੰ ਪਾਉਣਾ ਵੀ ਆ, ਅੱਜ ਹੀ ਪਾਉਣਾ ਕਿ ਕੱਲ ਪਰ?
ਜੇ ਤਾਂ ਸਹੀ ਹੋਇਆ ਤੇ ਇਹੀ ਪਾਵਾਂਗੇ, ਜ਼ਿਆਦਾ ਲੀਕ ਹੋਇਆ ਫਿਰ ਲਿਆਉਣਾ ਪਊ।
ਠੀਕ। ਔਰ ਰਾਣੇ ਨੂੰ ਪਾ ਕੇ ਦਿੱਤੀ ਰੈਡੀਏਟਰ ਤੇ ਸਰਫ, ਇਹ ਕਰੀ ਜਾਂਦਾ ਹੁਣ ਸਾਫ਼। ਫਿਰ ਨਵਾਂ ਪਾਉਣ ਲਿਆਉਣਾ ਪੈਣਾ ਰੈਡੀਏਟਰ। ਉਹ ਸਿੱਧਾ ਮੋਟਰ ਤੇ ਤੇ ਧਾਰੀ ਜਾਣ ਡਈ। ਰਣਜੀਤ ਨੇ ਇਹ ਹੁਣ ਕਰ ਲਿਆ ਰੈਡੀਏਟਰ ਬਾਹਰ। ਹੁਣ ਮੈਨੂੰ ਪੁੱਛਦਾ ਕਿਵੇਂ ਨਿਕਲਿਆ ਰੈਡੀਏਟਰ, ਕਿਵੇਂ ਨਿਕਲਿਆ ਰੈਡੀਏਟਰ?
ਲੀਕ ਆ ਇਹਦਾ।
ਲੀਕ ਆ। ਨਵਾਂ ਪਾਉਣਾ ਕਿ ਪੁਰਾਣਾ ਹੀ
ਵੇਨੇ ਆ ਨਾ ਪਾਪੂ ਨੂੰ ਪੁੱਛਦੇ ਆ।
ਹੈ? ਠੀਕ।
ਦਾਲ ਲੈ ਆ।
ਕੱਦੂ ਗਾ ਬੜਾ ਹੀ ਸਿੱਧ ਸਬਜ਼ੀ ਆ।
ਦਾਲ ਮੂੰਗੀ ਮਸਰਾਂ ਦੀ ਕਦੇ ਨਹੀਂ ਬਣਾਈ, ਬੜੇ ਦਿਨ ਹੋ ਗਏ।
ਹਾਂ, ਦਾਲ ਲਿਆਉਣੇ ਆ।
ਵੀਹਾਂ ਦੀ ਭਲਾ ਲਈ ਆਈ। ਚੰਗਾ ਜੀ, ਬੋਲਦੇ ਨੇ।
ਹੂੰ ਤੌੜੀ ਧੋ ਦੂੰ, ਤੌੜੀ ਚ ਬਣਾਉਂਦਾ।
ਆ ਜਾ ਰਾਣੇ, ਚੱਲੀਏ।
ਪਹਿਲਾਂ ਵੇਖ ਕੇ ਇਹ ਕੁਆੜ ਹੈਗਾ ਕਿ ਨਹੀਂ, ਫਿਰ ਕੁਆੜ ਲੈ ਕੇ ਚੱਲਾਂਗੇ।
ਕਿੱਥੇ ਹੋ? ਹੁਣ ਜੀ ਰਣਜੀਤ ਆ ਗਿਆ ਸੀ ਬੜੇ ਚਿਰ ਬਾਅਦ ਘਰੇ। ਕਿੱਥੇ ਕਿੱਥੇ ਕੰਮ ਆਇਆ ਪਰ ਪਤਾ ਹੀ ਗਿਆ ਸੀ।
ਬੜੇ ਚਿਰ ਨੂੰ ਵਾ ਮੈਂ ਪਰਬਤਾਂ ਤੇ ਗਿਆ ਸੀ ਮੈਂ।
ਅੱਜ ਸਵੇਰ ਦਾ ਮੈਂ ਨਾ ਸਾਦਕ ਜਾਣਾ, ਮੈਂ ਨਾ ਮਨੀਟਰ ਵੇਖ ਕੇ ਆਉਣਾ ਗਾ। ਇਹ ਕਹਿੰਦਾ ਗਾ
ਯਾਰ, ਪਿਛੜੀਆਂ ਗੱਲਾਂ ਕਾਹਤੋਂ ਕਰਦਾ? ਲੈਪਟਾਪ ਲਿਆਵਾਂਗੇ।
ਉਹ ਭਰਾਵਾ ਲੈਪਟਾਪ ਤੇ ਮੋਨੀਟਰ ਰਲ ਗਏ। ਮੈਨੂੰ ਕੱਲਾ ਮੋਨੀਟਰ ਚਾਹੀਦਾ। ਮੇਰੇ ਫੋਨ ਮੇਰਾ ਫੋਨ ਦੇ ਵਿੱਚ ਸੈਮਸੰਗ ਡੈਕਸ ਡੈਕਸ ਕੰਮ ਕਰਦਾ ਉਹ, ਯਾਨੀ ਕਿ ਐਦਾਂ ਪੀਸੀ ਵਾਂਗੂ ਹੀ ਕੰਮ ਕਰਨ ਲੱਗ ਜਾਂਦਾ। ਫਿਰ ਵੀਡੀਓ ਐਡਿਟ ਕਰਨਾ ਸੌਖਾ ਹੋ ਜਾਂਦਾ ਵੱਡੀ ਡਿਸਪਲੇ ਤੇ। ਛੋਟੇ ਫੋਨ ਤੇ ਐਦਾਂ ਸ਼ੋ ਔਖਾ ਹੋ ਜਾਂਦਾ। ਕੱਲਾ ਆਪਾਂ ਨੂੰ ਮੋਨੀਟਰ ਚਾਹੀਦਾ ਬਸ, ਕੱਲਾ ਮੋਨੀਟਰ ਚਾਹੀਦਾ, ਪੀਸੀ ਨਹੀਂ।
ਕੱਲਾ ਮੋਨੀਟਰ ਬਾਲੂ ਬਾਲੂ ਜਿੱਥੋਂ ਰਿਪੇਅਰ ਕਰਾਉਂਦਾ ਫਰੀਦਕੋਟੋਂ, ਉੱਥੋਂ ਪੁੱਛ ਕੇ ਆਉਣੇ। ਆ ਜਾ ਬੈਠ।
ਅਸੀਂ ਵੇਖ ਆਏ ਆ ਕਵਾੜੀਆ ਅੱਡੇ ਤੇ ਹੈਗਾ ਆ, ਤੇ ਹੁਣ ਅਸੀਂ ਕਵਾੜ ਲੈ ਕੇ ਚੱਲੇ ਆ ਘਰੋਂ। ਉਹ ਪਕਾਈ ਕਰਨ ਡਿਆ। ਕਿਹੜਾ? ਤੇ ਮੈਂ ਇੱਥੇ ਹੀ ਆਇਆ, ਹੋਰ ਕਿੱਥੇ ਆਇਆ? ਉਹ ਤਾਂ ਵਾਹ ਵਾਹ ਭਾਰਾ ਓਏ।
ਇਹ ਬੱਚਾ ਚਾਰ ਮਹੀਨੇ ਵਿੱਚ ਜੋੜਾ ਹੈ
ਕਿੰਨਾ ਕੁ ਜੋੜ ਲਿਆ ਈ? ਚਾਰ ਮਹੀਨੇ
ਮਿਹਨਤ।
ਇਹਦਾ ਵੇਚਿਆ ਹੀ ਕਵਾੜ ਹੈ।
ਨੌ ਸੌ ਵੀਹਾਂ ਦਾ, ਨੌ ਸੌ ਵੀਹਾਂ ਦਾ।
ਇਹਦੀ ਲੋਟਰੀ ਲੱਗ ਚੁੱਕੀ ਆ ਯਾਰ। ਸਾਦਕ ਚੱਲਦੇ ਆ।
ਹੁਣੇ ਨਹੀਂ, ਕੱਲ ਨੂੰ ਵੇਖਾਂਗੇ, ਅੱਜ ਨਹੀਂ, ਅੱਜ ਅੱਜ ਨਾ।
ਇਹ ਹਰ ਰੋਜ਼ ਕਹਿ ਦਿੰਦਾ ਕਿ ਕੱਲ ਨੂੰ, ਕੱਲ ਨੂੰ, ਕੱਲ ਨੂੰ।
ਉਹ ਜਿਹਦੇ ਕੋਲ ਜਾਣਾ ਉਹ ਦੁਕਾਨ ਮਾਰ ਗਿਆ ਹੋਣਾ, ਨਾਲੇ ਉੱਥੋਂ ਘਰੇ ਫੋਨ ਲਾ, ਬੰਦਾ ਮਿਲ ਗਿਆ।
ਆ ਵੇਖੀ ਸਾਹਮਣੇ ਤੁਰਿਆ ਆਉਂਦਾ ਕੋਈ ਜਾਣਿਆ ਪਛਾਣਿਆ ਬੰਦਾ ਤੁਰਿਆ ਆਉਂਦਾ।
ਹਾਏ ਹਾਏ, ਮੈਂ ਅੰਨਾ, ਮੈਂ ਅੰਨਾ, ਅਸੀਂ ਅੰਨੇ ਆ।
ਅਸੀਂ ਅੰਨੇ ਆ।
ਅੱਛਾ ਓ ਬਾਦਸ਼ਾਹ ਬਾਦਸ਼ਾਹ,
ਮੈਂ ਆ ਗਈ ਘਰੇ, ਕੁਛ ਨਹੀਂ ਲਿਆ ਪੈਸਿਆਂ ਦਾ ਆ, ਬਸ ਮਾਤਾ ਜੀ ਨੇ ਘਿਓ ਮੰਗਾਇਆ ਵਾ।
ਲੈ ਦਾਲ ਲੈਂਦੀ ਜੇ?
ਲੈ ਕੀ ਦਾਲ ਨਹੀਂ ਲਿਆਂਦੀ।
ਉਹ ਤੇਰਾ ਭਲਾ ਜੀ, ਦਾਲ ਲੈ ਕੇ ਆਈਏ ਯਾਰ ਰੱਖ ਦੇ।
ਪਹਿਲਾਂ ਪਾਣੀ ਲਿਆਈਏ ਦਾਲ ਤੋਂ ਪਹਿਲਾਂ।
ਨਹੀਂ, ਦਾਲ ਵੀ ਲਿਆਈਏ ਉੱਥੋਂ, ਦਾਲ ਫੜ ਕੇ ਦੇ ਉੱਥੋਂ।
ਪਾਣੀ ਲੈ ਆਇਆ ਪਹਿਲਾਂ।
ਵਾਹਿਗੁਰੂ ਬੋਲੋ,
ਪਾਣੀ ਲੈ ਆਇਆ ਜੀ। ਹਾਂ, ਦਾਲ
ਕਿੰਨੇ ਚਾਵਲ?
ਵਾਹਿਗੁਰੂ ਬੋਲੋ, ਵਾਹਿਗੁਰੂ
ਚਾਲੀਆਂ ਹੀ ਲੈ ਆਵਾਂ?
ਥੈਲਾ ਲੈ ਆਵੀਂ।
ਚਾਲੀਆਂ ਵੀ।
ਹੂੰ।
ਬੋਲੋ। ਵਾਹਿਗੁਰੂ ਤਾਂ ਸੁਣਦੀ ਨੀ ਕਿਸੇ ਨੂੰ।
ਵਾਹਿ ਵਾਹਿਗੁਰੂ ਜੀ।
ਯਾਰ ਮੇਰੇ ਪੈਸੇ ਲੱਗ ਗਏ ਯਾਰ, ਮੈਂ ਨੌ ਸੌ ਵਟਿਆ ਸੀਗਾ, ਨੌ ਸੌ ਵੀਹ ਰੁਪਈਏ ਸੀ, ਸੱਤ ਸੌ ਸੱਤ ਸੌ ਵੀਹ ਰਹੇ।
ਤੇ ਤੂੰ ਮੈਨੂੰ ਫੜਾ ਇੱਧਰ, ਵੇਖ ਕਿਵੇਂ ਨਹੀਂ ਲੱਗਦੇ।
ਅੱਜ ਵੇਖ ਪੈਸੇ ਵੇਖ, ਕਹਿੰਦੀ ਤੇਲ ਪਾਇਆ ਮੋਟਰਸਾਈਕਲ।
ਆਹੋ, ਇਹ ਭੁੱਲ ਜੋ, ਇਹ ਪੈਸੇ ਹੈ ਹੀ ਨਹੀਂ ਘਰੇ।
ਨਹੀਂ, ਮੈਂ ਪਾਣੀ ਲੈਣ ਗਿਆ।
ਯਾਰ ਮੈਂ ਪਤਾ ਕੀ, ਮੈਂ ਨਾ ਯਾਰ ਚੀਜ਼ ਲੈ ਕੇ ਆਉਣੀ, ਕੱਲ ਨੂੰ ਪੈਸੇ ਥੁੜ ਜਾਣੇ ਆ।
ਕੀ ਲਿਆਉਣਾ?
ਤੈਨੂੰ ਦੱਸਣਾ ਜ਼ਰੂਰੀ ਆ? ਤੂੰ ਪੈਸੇ ਦੇ ਨਾ ਯਾਰ। ਮੈਂ ਤੁਹਾਨੂੰ ਕਦੇ ਪੁੱਛਿਆ ਪੈਸਿਆਂ ਦਾ ਕੀ ਕੀਤਾ ਜੇ?
ਚੰਗਾ ਪੁੱਤ, ਤੇਲ ਹੈਗਾ ਤੇ ਪਾਣੀ ਲੈ ਆਈਏ।
ਆਪਣੇ ਘਰੇ ਐਦਾਂ ਦਾ ਕੁਝ ਚੱਲਦਾ ਹੀ ਰਹਿੰਦਾ ਹੈ, ਕਿਰਪਾ ਕਰਕੇ ਇਸ ਨੂੰ ਇਗਨੋਰ ਕੀਤਾ ਜਾਵੇ। ਜੇਕਰ ਤੁਸੀਂ ਇਹਦੇ ਵਿੱਚ ਜ਼ਿਆਦਾ ਇੰਟਰਫੇਅਰ ਹੋਣਾ ਚਾਹੁੰਦੇ ਹੋ ਤਾਂ ਤੁਹਾਡੇ ਘਰੇ ਵੀ ਇਹ ਕੁਝ ਹੋ ਸਕਦਾ ਹੈ। ਸਾਡਾ ਛੋਟਾ ਬਹੁਤ ਹੀ ਜ਼ਿਆਦਾ ਗੁੱਸੇ ਵਾਲਾ ਹੈ ਤੇ ਇਹ ਐਦਾਂ ਹੀ ਕਰਦਾ ਰਹਿੰਦਾ ਹੈ।
ਨਹੀਂ ਯਾਰ ਮੰਮੀ, ਇਹ ਗੱਲ ਗਲਤ ਆ ਯਾਰ, ਤੂੰ ਕਿਉਂ ਐ ਕਰਦੀ ਨਹੀਂ ਜੋ
ਉਹ ਵੇਖੋ ਜੀ, ਅੱਜ ਸਾਡੇ ਰਾਣੇ ਨੇ ਬਹੁਤ ਹੀ ਵਧੀਆ ਕੰਮ ਕੀਤਾ ਹਨਾ ਰਾਣੇ?
ਕੀ ਕੀਤਾ ਮੈਨੂੰ ਆਪ ਹੀ ਨਹੀਂ।
ਇਹਨੇ ਇੱਥੇ ਸਫਾਈ ਬੜੀ ਘੈਂਟ ਕੀਤੀ। ਹਾਲਾਂਕਿ ਸਫਾਈ ਲੱਗਦੀ ਨਹੀਂ, ਪਰ ਸਾਨੂੰ ਲੱਗਦੀ ਪਈ ਆ ਕਿ ਸਫਾਈ ਕੀਤੀ ਬੜੀ ਸੋਹਣੀ ਇਹਨੇ। ਆਹ ਉੱਤੇ ਤਾਂ ਇੱਥੇ ਕਬਾੜ ਹੀ ਚੱਕਿਆ ਇਹਨੇ। ਬਹੁਤ ਸੋਹਣੀ ਸਫਾਈ ਕਰਦਾ ਮੁੰਡਾ। ਤੁਹਾਨੂੰ ਕੀ ਦਿੱਤਾ ਜਾਵੇ?
ਕੈਮਰੇ ਸਾਹਮਣੇ ਮੈਂ ਪਤਾ ਨਹੀਂ।
ਹੂੰ ਕਹਿੰਦਾ ਮੇਰਾ ਵਿਆਹ ਕਰਾ ਦੋ, ਹਨਾ?
ਨਹੀਂ, ਇਹ ਚ ਕੋਈ ਅਸ਼ਲੀਲ ਗੱਲ ਹੈ?
ਮੈਂ ਤਾਂ ਜੀ ਰਣਜੀਤ ਲੈ ਆਇਆ ਪਾਣੀ ਤੇ ਹੁਣ ਇਹ ਨਹਾਉਂਦਾ ਹੈਗਾ। ਬਾਅਦ ਚ ਅਸੀਂ ਜਾਂਦੇ ਹਾਂ ਅੱਡੇ ਤੇ। ਮੰਮਾ ਦੁੱਧ ਵੀ ਲਿਆਉਣ ਵਾਲਾ ਏ।
ਹੈਨਾ।
ਅਸੀਂ ਲੈ ਆਏ ਦੁੱਧ ਹਨਾ, ਤੇ ਆਹ ਖਾਣ ਡਿਆ ਭੁਜੀਆ, ਤੇ ਮੰਮਾ ਬਣਾਉਣ ਦੀ ਸਬਜ਼ੀ। ਮੰਮਾ ਕਾਂ ਦੀ ਸਬਜ਼ੀ?
ਦਾਲ।
ਹਾਂ, ਖਾਣ ਨੂੰ ਹੋਰਾ ਜੀ ਨਹੀਂ ਕਰਨਾ ਮੂੰਗੀ ਮਸਰਾਂ ਦੀ।
ਮੂੰਗੀ ਮਸਰਾਂ ਦੀ। ਕੀ? ਕਿਉਂ? ਐਡੀ ਸਵਾਦ।
ਮਾਂਹ ਛੋਲਿਆਂ ਦੀ ਬਣਾ ਦਿੰਦੀ।
ਤੁਸੀਂ ਆਪ ਹੀ ਲਿਆਏ ਜੇ, ਉਹ ਲੈ ਆਉਂਦੇ।
ਤੇ ਤੂੰ ਸਾਨੂੰ ਆਖਿਆ ਤਾਂ ਸੀ ਮੂੰਗੀ ਮਸਰਾਂ ਦੀ, ਆਹ ਤਾਂ ਮੂੰਗੀ ਮਸਰਾਂ ਦੀ ਲੈ ਕੇ ਜਾਂਦੀ।
ਕਵੇਲਾ ਹੋਇਆ ਪਿਆ ਸੀ ਪੁੱਤ, ਕਵੇਲੇ ਦਾਲ ਮੂੰਗੀ ਮਸਰਾਂ ਦੀ ਬਣਨੀ ਸੀ।
ਜਾ ਨੀ ਮੰਮੀ, ਰੋਟੀਆਂ ਲਾ, ਰੋਟੀ ਖਾ ਕੇ ਅੱਜ ਕਿਹੜੀ ਮੂਵੀ ਵੇਖਣੀ ਦੱਸ?
ਟਾਈਮ ਨਾਲ ਦਾਲ।
ਨੈਟਫਲਿਕਸ ਤੇ ਅੱਜ ਮੂਵੀ ਵੇਖਣੇ ਵਧੀਆ ਜੀ ਕੋਈ। ਹੁਣ ਰੰਜ ਅਸੀਂ ਰੋਟੀ ਖਾਧੀ ਆ ਹੁਣੇ, ਤੇ ਰਣਜੀਤ ਵੇਖੋ, ਮੰਮੀ ਨੇ ਇੱਕ ਗੰਢਾ ਮੰਗਿਆ ਤੇ ਇਹਨੂੰ ਗੰਢਾ ਲਿਆਉਣਾ ਗੰਢਾ ਲਿਆਉਣਾ ਇੰਨਾ ਔਖਾ ਹੋ ਗਿਆ।
ਉਹੀ ਲੈਣ ਆਇਆ ਭਰਾਵਾ।
ਇੱਕ ਨਿੱਕਾ ਜਿਹਾ ਗੰਢਾ ਨਹੀਂ ਮੰਮੀ ਨੂੰ ਫੜਾ ਸਕਦਾ।
ਛੂਟੇ ਕੀ ਗੰਢੀ ਕੀ ਕੀਮਤ ਤੂੰ ਕਿਆ ਜਾਣੂ ਰਾਜਾ ਬਾਬੂ।
ਜਗਰਾਜ ਬਾਬੂ। ਹੋਰ ਸੁਣਾ। ਹੈ, ਹੋਰ ਸੁਣਾ।
ਮਸਤ
ਮਸਤ ਹੈ। ਨਹੀਂ, ਕਿਵੇਂ ਕਹਿੰਦੀ ਹੁੰਦੀ ਆ?
ਮਸਤ ਮਸਤ।
ਕਿਵੇਂ ਕਿਵੇਂ ਕਰੀ ਅਨੁਪਮਾ ਵਾਂਗੂ ਆਖੀ, ਸੂਰੀ ਸੂਰੀ ਸੂਰੀ।
ਅਨੁਪਮ ਨਹੀਂ ਨਹੀਂ, ਅਨੁਪਮ ਨਹੀਂ ਸੀ ਉਹਨਾਂ ਨਾਮ ਸੀ।
ਸਹੀ ਹਾਂ।
ਉਹ ਜਿਹੜੀ ਐ ਪਾਉਂਦੀ ਹੁੰਦੀ ਇੱਥੇ ਲੜਕੀ।
ਉਹਦਾ ਨੀ ਨਾਂ ਮੈਨੂੰ ਪਤਾ। ਉਹ ਯਾਰ ਉਹਦੀ ਨੌਂ ਦਾ ਤਾਂ ਨਾਂ ਸਹੀ ਹੁੰਦਾ ਵਾ। ਸੂਰੀ ਸੂਰੀ ਸੂਰੀ। ਹੁਣ ਜੀ ਅਸੀਂ ਵੇਖਣ ਲੱਗੇ ਆ ਮੂਵੀ। ਮੰਮਾ, ਪਾਣੀ ਗਰਮ ਕਰਕੇ ਯਾਰ ਉਹ ਦੇ ਦੇ ਯਾਰ।
ਹਾਂ। ਦਿਨ।
ਜੇ ਵੀ ਵੀਡੀਓ ਵਧੀਆ ਲੱਗੀ ਹੋਈ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦਾ ਧੰਨ ਧੰਨਵਾਦ, thank you ਜੀ।